ਮੈਂ ਰਾਜੇਂਦਰ ਗੁਪਤਾ ਜੋ ਰਾਜ ਸਭਾ ਦਾ ਮੈਂਬਰ ਚੁਣਿਆ ਕਿਹਾ ਹਾਂ ਇਹ ਸ਼ੁਦ ਹੀ ਸੌਚ ਚੁਕਦਾ ਹਾਂ ਕਿ ਮੈਂ ਕਾਨੂੰਨ ਦੁਆਰਾ ਸਥਾਪਿਤ ਭਾਰਤ ਦੇ ਸੰਵਿਧਾਨ ਦੇ ਪ੍ਰਤੀ ਸੱਚੀ ਸ਼ਰਧਾ ਅਤੇ ਨਿਸ਼ਠਾ ਰੱਖਾਂਗਾ ਕਿ ਮੈਂ ਭਾਰਤ ਦੇ ਪ੍ਰਭੁਤਾ ਤੇ ਖੰਡਤਾ ਨੂੰ ਪ੍ਰਕਰਾਰ ਰੱਖਾਂਗਾ ਅਤੇ ਜੋ ਵੀ ਕਰਤੱਵ ਮੈਂ ਸਵਾਂਧਨ ਵਾਲਾ ਹਾਂ ਉਸ ਨੂੰ ਵਫਾਦਾਰੀ ਨਾਲ ਨਿਭਾਵਾਂਗਾ